ਸਤਿ ਸ਼੍ਰੀ ਅਕਾਲ ਦੋਸਤੋ, ਫੇਸਬੁੱਕ ਦਾ ਸੱਚ। ਇੱਕ ਦਿਨ ਮੈਨੂੰ ਇੱਕ ਫੇਸਬੁੱਕ 'ਤੇ ਇੱਕ ਫਰੈਂਡ ਰਿਕੁਐਸਟ ਆਈ। ਮੈਂ ਉਹਦਾ ਨਾਂ ਤੇ ਉਹਦੀਆਂ ਪੋਸਟ ਵੇਖ ਕੇ ਉਹਨੂੰ ਆਪਣੇ ਫੇਸਬੁੱਕ ਦੋਸਤ ਖਾਤੇ ਵਿੱਚ ਸ਼ਾਮਿਲ ਕਰ ਲਿਆ। ਮੈਂ ਉਹਦੇ ਫੇਸਬੁੱਕ ਖਾਤੇ 'ਤੇ ਜਾ ਵੇਖਿਆ ਕਿ ਉਹ ਬੰਦਾ ਹਰ ਰੋਜ਼ ਮਾਂ-ਪਿਓ ਦੇ ਬਾਰੇ ਕੁਝ ਨਾ ਕੁਝ ਲਿਖ ਕੇ ਜਾਂ ਕਿਸੇ ਦਾ ਲਿਖਿਆ ਸ਼ੇਅਰ ਜ਼ਰੂਰ ਕਰਦਾ ਸੀ। ਬਹੁਤੀਆਂ ਪੋਸਟਾਂ ਵਿੱਚ ਤਾਂ ਇਹੋ ਲਿਖਿਆ ਹੁੰਦਾ ਸੀ ਕਿ ਸਾਨੂੰ ਆਪਣੇ ਮਾਂ-ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਅਸੀਂ ਉਹਨਾਂ ਕਰਕੇ ਅੱਜ ਦੁਨੀਆ ਵੇਖੀ ਏ, ਬੁਢਾਪੇ ਵਿੱਚ ਆਪਣੇ ਮਾਂ-ਪਿਓ ਦੇ ਸਹਾਰੇ ਬਣਨਾ ਚਾਹੀਦਾ। ਪਤਾ ਨਹੀਂ ਕਿੰਨੀਆਂ ਕੁ ਪੋਸਟਾਂ ਬਸ ਇਹੋ ਲਿਖ ਕੇ ਸ਼ੇਅਰ ਕਰਦਾ। ਇਹ ਸਾਰਾ ਪੜ੍ਹ ਕੇ ਮੇਰੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਅਜੇ ਬਹੁਤ ਲੋਕ ਨੇ ਜੋ ਪੁੱਤ ਹੀ ਨੇ, ਕਪੁੱਤ ਨਹੀਂ ਹੋਏ, ਕਿਉਂਕਿ ਉਸਦੇ ਨਾਲ ਜੋ ਵੀ ਉਸਦੇ ਦੋਸਤ ਸਨ, ਉਹ ਵੀ ਐਵੇਂ ਦੀਆਂ ਹੀ ਪੋਸਟ ਪਾਉਂਦੇ ਜਾਂ ਸ਼ੇਅਰ ਕਰਦੇ। ਕਈ ਵਾਰ ਉਸ ਨਾਲ ਮੇਰੀ ਸਤ ਕੁ ਸਤ ਹੋ ਜਾਣੀ। ਫੋਨ 'ਤੇ ਵੀ ਗੱਲਬਾਤ ਹੋਣ ਲੱਗ ਗਈ। ਬੋਲਚਾਲ ਵਿੱਚ ਬਹੁਤ ਹੀ ਨਿੱਘੇ ਸੁਭਾਅ ਦਾ ਮਾਲਕ ਲੱਗਦਾ ਸੀ। ਬਸ ਐਵੇਂ ਮੇਰੀ ਤੇ ਉਹਦੀ ਗੱਲਬਾਤ ਹੁੰਦੀ ਰਹਿਣੀ। ਉਹਨੇ ਕਹਿਣਾ, ਵੀਰੇ ਤੂੰ ਜਦੋਂ ਵੀ ਪੰਜਾਬ ਆਇਆ ਤਾਂ ਮੈਨੂੰ ਜ਼ਰੂਰ ਮਿਲ ਕੇ ਜਾਈਂ। ਮੈਂ ਕਿਹਾ, ਜ਼ਰੂਰ ਬਾਈ, ਮੈਂ ਜਦੋਂ ਵੀ ਪੰਜਾਬ ਆਇਆ ਤਾਂ ਤੈਨੂੰ ਜ਼ਰੂਰ ਮਿਲ ਕੇ ਜਾਵਾਂਗਾ। ਥੋੜ੍ਹੇ ਸਮੇਂ ਬਾਅਦ ਪੰਜਾਬ ਜਾਣ ਦਾ ਸਬੱਬ ਬਣਿਆ। ਪਿੰਡ ਆ ਕੇ ਕੰਮ ਦੇ ਰੁਝੇਵਿਆਂ ਕਰਕੇ ਕਾਫੀ ਦਿਨਾਂ ਬਾਅਦ ਫੇਸਬੁੱਕ ਖਾਤਾ ਦੁਬਾਰਾ ਚੱਲਿਆ ਤੇ ਉਸ ਮਿੱਤਰ ਦੇ ਕਾਫੀ ਸੁਨੇਹੇ ਆਏ ਹੋਏ ਸਨ। ਕਿੱਥੇ ਓ ਵੀਰੇ, ਕਿੰਨੇ ਦਿਨ ਹੋ ਗਏ ਗੱਲ ਨਹੀਂ ਹੋਈ। ਮੈਂ ਉਸੇ ਸਮੇਂ ਫੇਸਬੁੱਕ ਮਿੱਤਰ ਨੂੰ ਫੋਨ 'ਤੇ ਮਿਲਿਆ ਤੇ ਆਪਣੇ ਪੰਜਾਬ ਆਉਣ ਬਾਰੇ ਦੱਸਿਆ। ਸੁਣਦਿਆਂ ਸਾਰ ਕਹਿੰਦਾ, ਵੀਰ ਸਮਾਂ ਕੱਢ ਕੇ ਜ਼ਰੂਰ ਮਿਲਣ ਆਓ। ਮੈਂ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ। ਕਹਿੰਦਾ, ਜਦੋਂ ਵੀ ਆਉਣਾ ਮੈਨੂੰ ਫੋਨ ਕਰ ਦਿਓ। ਮੈਂ ਕਿਹਾ, ਠੀਕ, ਜਦੋਂ ਵੀ ਆਉਣ ਦਾ ਸਬੱਬ ਬਣਿਆ ਮੈਂ ਦੱਸ ਦੂੰਗਾ। ਕੁਝ ਦਿਨ ਬਾਅਦ ਮੈਂ ਉਹਨੂੰ ਦੱਸੇ ਬਿਨਾਂ ਉਹਦੇ ਦੱਸੇ ਪਤੇ 'ਤੇ ਉਹਦੇ ਪਿੰਡ ਪਹੁੰਚ ਗਿਆ। ਫਿਰਨੀ ਤੋਂ ਘਰ ਪੁੱਛ ਕੇ ਘਰੇ ਪਹੁੰਚ ਗਿਆ। ਘਰੇ ਜਾਂਦਿਆਂ ਕੀ ਵੇਖਿਆ, ਕਾਫੀ ਉਮਰ ਦਾ ਇੱਕ ਬਜ਼ੁਰਗ ਡੱਲ ਨਾਲ ਥੋੜ੍ਹੇ ਥੋੜ੍ਹੇ ਕਰਕੇ ਮੱਝਾਂ ਨੂੰ ਪੱਠੇ ਪਾ ਰਿਹਾ ਸੀ। ਬਜ਼ੁਰਗ ਨੂੰ ਫਤਿਹ ਬੁਲਾ ਕੇ ਮੈਂ ਪੁੱਛਿਆ ਕਿ ਦੀਪੇ ਦਾ ਘਰ ਇਹੀ ਹੈ ਬਾਪੂ ਜੀ? ਹਾਂ ਪੁੱਤ, ਘਰ ਤਾਂ ਇਹੋ ਹੈ, ਪਰ ਮੈਂ ਤੈਨੂੰ ਪਹਿਚਾਣਿਆ ਨਹੀਂ। ਕੌਣ ਹੈ ਭਾਈ ਤੂੰ, ਕਿੱਥੋਂ ਆਇਆ? ਪਹਿਲਾਂ ਤਾਂ ਕਦੇ ਤੈਨੂੰ ਵੇਖਿਆ ਨਹੀਂ, ਕੀ ਕੰਮ ਏ ਦੀਪੇ ਨਾਲ? ਮੈਂ ਜਵਾਬ ਦਿੰਦੇ ਹੋਏ ਨੇ ਕਿਹਾ, ਬਾਪੂ ਜੀ ਮੈਂ ਉਸਦਾ ਦੋਸਤ ਹਾਂ, ਉਹਨੂੰ ਮਿਲਣ ਆਇਆ ਸੀ। ਚੱਲ ਲੰਘ ਚੱਲ ਅੱਗੇ, ਉਹ ਤਾਂ ਘਰੇ ਨਹੀਂ, ਤੇਰੇ ਚਾਹ ਪਾਣੀ ਤੱਕ ਖੌਰੇ ਆ ਹੀ ਜਾਵੇ। ਵੈਸੇ ਤਾਂ ਮਰਜ਼ੀ ਦਾ ਮਾਲਕ ਹੈ, ਦੋ ਚਿੱਤ ਕਰੇ ਉਦੋਂ ਹੀ ਆਉਂਦਾ। ਘਰ ਸਾਰਾ ਦਿਨ ਖਿਡੌਣਾ ਜਿਹਾ ਫੜ ਰੱਖਦਾ ਏ ਹੱਥ 'ਚ, ਪਤਾ ਨਹੀਂ ਕੀ ਕੱਢਦਾ ਰਹਿੰਦਾ ਵਿੱਚੋਂ। ਐਨੇ ਨੂੰ ਬਜ਼ੁਰਗ ਬੇਬੇ ਕੋਲ ਆ ਗਈ ਤੇ ਬਾਬੇ ਨੂੰ ਗੁੱਸੇ ਵਿੱਚ ਕਹਿੰਦੀ, ਮੈਂ ਨਹੀਂ ਕਿਸੇ ਦੇ ਘਰ ਆਟਾ ਮੰਗਣ ਜਾਣਾ, ਪਹੀਣ ਕੀਤਾ ਪਿਆ, ਕਿਸੇ ਨੂੰ ਕਹਿ ਕੇ ਚੱਕੀ 'ਤੇ ਦਾਣੇ ਸੁਟਵਾ ਦੇ, ਕੱਲ੍ਹ ਦਾ ਪਹੀਣ ਕਰਵਾ ਕੇ ਰੱਖਿਆ ਏ। ਅੱਗੋਂ ਬਾਬੇ ਨੇ ਵੀ ਨੈਲੇ 'ਤੇ ਦੈਲਾ ਮਾਰਦਿਆਂ ਹੋਇਆਂ ਕਿਹਾ, ਸਾਰਾ ਦਿਨ ਘਰ ਸਿਰ 'ਤੇ ਚੁੱਕੀ ਰੱਖਦੀ ਏਂ, ਕਦੇ ਆਇਆ ਗਿਆ ਤਾਂ ਵੇਖ ਲਿਆ ਕਰ। ਅੱਗੋਂ ਬੇਬੇ ਮੋੜਵਾਂ ਜਵਾਬ ਦਿੰਦੀ ਹੋਈ, ਇਹ ਵੀ ਉਹਦੇ ਵਾਂਗ ਅਵਾਰਾ ਹੋਇਆ ਫਿਰਦਾ ਹੋਣਾ, ਉਹਦੇ ਵਾਂਗ ਇਹਨੂੰ ਵੀ ਕਿਹੜਾ ਕੋਈ ਕੰਮ-ਕਾਰ ਹੋਣਾ ਏ, ਨੰਗਾਂ ਦੇ ਨੰਗ ਪ੍ਰਾਹੁਣੇ। ਚੱਲ-ਚੱਲ, ਲੁਤਰੋ ਬੰਦ ਕਰਕੇ ਘੁੱਟ ਚਾਹ ਰੱਖ ਲੈ, ਨਾਲੇ ਮੁੰਡੇ ਨੂੰ ਤੇ ਮੈਨੂੰ ਘੁੱਟ ਪਾਣੀ ਦੇ, ਗਰਮੀ ਨਾਲ ਕਾਲਜਾ ਮੱਚੀ ਜਾਂਦਾ। ਮੇਰਾ ਤਾਂ ਬੇਬੇ ਬੁੜ-ਬੁੜ ਕਰਦੀ ਚੌਂਕੇ ਵੱਲ ਚਲੀ ਗਈ ਤੇ ਬਾਬਾ ਮੈਨੂੰ ਹਾਲ-ਚਾਲ ਪੁੱਛਣ ਲੱਗ ਪਿਆ। ਹਾਲ-ਚਾਲ ਦੱਸ ਕੇ ਮੈਂ ਬਾਬੇ ਨੂੰ ਪੁੱਛਿਆ ਕਿ ਤੁਸੀਂ ਦੀਪੇ ਦੇ ਕੀ ਲੱਗਦੇ ਓ? ਪੁੱਤ, ਮੈਂ ਦੀਪੇ ਦਾ ਦਾਦਾ ਵਾਂ ਤੇ ਇਹ ਮਾਤਾ ਉਹਦੀ ਦਾਦੀ। ਤੇ ਦੀਪੇ ਦੇ ਪਿਓ ਦੀ ਮੌਤ ਹੋ ਗਈ। ਇਹਦੀ ਦੀ ਮਾਂ ਆਪਣੇ ਪੇਕੇ ਰਹਿੰਦੀ, ਉਹਨੂੰ ਵਿਚਾਰੀ ਨੂੰ ਇਹਨੇ ਦੋ ਚਾਰ ਵਾਰ ਮਾਰਿਆ ਕੁੱਟਿਆ ਸੀ ਤੇ ਉਹਦੀ ਬਾਂਹ ਟੁੱਟ ਗਈ। ਦੀਪੇ ਦੇ ਮਾਮੇ ਉਹਨੂੰ ਆਪਣੇ ਨਾਲ ਲੈ ਗਏ ਤੇ ਇੱਕ ਦਿਨ ਸਾਰਾ ਦਿਨ ਬੱਸ ਐਵੇਂ ਮੁੰਡਿਆਂ ਨਾਲ ਫਿਰਦਾ ਰਹਿੰਦਾ, ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦਾ। ਜਦੋਂ ਢਿੱਡ ਵਿੱਚ ਖੋਹ ਪੈਂਦੀ ਹੈ ਤਾਂ ਘਰ ਦਾ ਚੇਤਾ ਆ ਜਾਂਦਾ ਇਹਨੂੰ। ਸਾਨੂੰ ਤਾਂ ਇਹਦਾ ਇੱਕ ਪੈਸੇ ਦਾ ਵੀ ਸੁੱਖ ਨਹੀਂ। ਬੁੱਢੇ ਵਰੇ ਔਖਾ ਹੋ ਕੇ ਪੱਠਾ ਤੀਲਾ ਪਾਉਂਦਾ ਡੰਗਰਾਂ ਨੂੰ। ਫੋਨ ਤੋਂ ਬਿਨਾਂ ਇਹ ਤਾਂ ਕਿਸੇ ਨੂੰ ਕੰਮ ਨੂੰ ਹੱਥ ਨਹੀਂ ਲਾਉਂਦਾ। ਪੁੱਤ, ਤੂੰ ਹੀ ਦੱਸ, ਹੁਣ ਸਾਡੀ ਇਹ ਉਮਰ ਕੰਮ ਕਰਨ ਦੀ ਏ? ਬੱਸ ਜਦੋਂ ਔਲਾਦ ਮਾੜੀ ਹੋਵੇ, ਦੋਸ਼ ਕਿਸੇ ਨੂੰ ਕੀ ਦੇਣਾ। ਚੱਲ ਛੱਡ ਬੱਚਿਆ, ਸਾਡੀ ਤਾਂ ਐਵੇਂ ਲੰਘ ਜਾਣੀ। ਤੂੰ ਦੱਸ, ਤੂੰ ਇਹਨੂੰ ਕਿਵੇਂ ਜਾਣਦਾ? ਪਹਿਲਾਂ ਤਾਂ ਕਦੇ ਵੇਖਿਆ ਨਹੀਂ ਤੈਨੂੰ। ਉਹਨਾਂ ਦੀਆਂ ਗੱਲਾਂ ਸੁਣ ਬਾਪੂ ਦੀਆਂ ਗੱਲਾਂ ਸੁਣ ਮੇਰੀਆਂ ਅੱਖਾਂ ਅੱਗੇ ਦੀਪੇ ਦੀਆਂ ਫੇਸਬੁੱਕ 'ਤੇ ਪਾਈਆਂ ਪੋਸਟਾਂ ਘੁੰਮਣ ਲੱਗ ਗਈਆਂ ਕਿ ਬਜ਼ੁਰਗਾਂ ਦਾ ਸਤਿਕਾਰ ਬਸ ਫੇਸਬੁੱਕ 'ਤੇ ਵਾਹ-ਵਾਹ ਖੱਟਣ ਲਈ ਹੀ ਸੀ। ਅਸਲ ਵਿੱਚ ਸੱਚਾਈ ਕੁਝ ਹੋਰ ਹੀ ਨਿਕਲੀ। ਚਾਹ ਪਾਣੀ ਪੀ ਕੇ ਬਾਬੇ ਨੂੰ ਕਿਹਾ ਕਿ ਦੀਪੇ ਨੂੰ ਨਾ ਦੱਸਿਓ ਕਿ ਕੋਈ ਉਸਨੂੰ ਮਿਲਣ ਆਇਆ ਸਮ ਸੀ। ਮੈਂ ਭਰੇ ਹੋਏ ਮਨ ਨਾਲ ਉਸ ਫੇਸਬੁੱਕੀਏ ਨੂੰ ਲਾਹਨਤਾਂ ਪਾਉਂਦਾ ਹੋਇਆ ਉੱਥੋਂ ਨਿਕਲਿਆ, ਜਿਹੜਾ ਹਰ ਪੋਸਟ ਵਿੱਚ ਮਾਪਿਆਂ ਦੇ ਸਤਿਕਾਰ ਦੀ ਦੁਹਾਈ ਦਿੰਦਾ ਸੀ। ਐਵੇਂ ਦੇ ਵਿਖਾਵੇ ਨਾਲੋਂ ਕੁਝ ਕਰਕੇ ਵਿਖਾਉਣਾ ਚਾਹੀਦਾ ਏ ਕਿ ਤੁਹਾਡੇ ਮਾਪਿਆਂ ਨੂੰ ਤੁਹਾਡੇ 'ਤੇ ਮਾਣ ਹੋਵੇ ਕਿ ਮੇਰਾ ਪੁੱਤ ਧੀ ਨੇ ਮੇਰਾ ਬੁਢਾਪਾ ਸੰਭਾਲਿਆ ਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।